ਸੂਫੀ ਗਾਇਕ ਨੂਰਾ ਸਿਸਟਰ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਅਨੁਸਾਰ ਦੇਰ ਰਾਤ ਨੂਰਾ ਸਿਸਟਰ ਬੰਡਾਲਾ ਚੌਂਕ ਦੇ ਕੋਲ ਕਿਸੇ ਪ੍ਰੋਗਰਾਮ ਤੋਂ ਵਾਪਸ ਆ ਰਹੇ ਸੀ। ਇਸ ਦੌਰਾਨ ਗੁਰੂ ਨਾਨਕ ਚੌਂਕ ਦੇ ਕੋਲ ਬਾਈਕ ਸਵਾਰ ਨੌਜਵਾਨਾਂ ਨੇ ਗੱਡੀ ਤੇ ਹਮਲਾ ਕਰ ਦਿੱਤਾ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਸ ਮਾਮਲੇ ਦੀ ਪੁਲਿਸ ਨੂੰ ਸ਼ਿਕਾਇਤ ਮਿਲਣ ਤੇ ਇੱਕ ਨੌਜਵਾਨ ਨੂੰ ਰਾਉਂਡ ਅਪ ਕਰ ਲਿਆ ਗਿਆ ਹੈ। ਹਾਲਾਂਕਿ ਇਸ ਮਾਮਲੇ ਵਿੱਚ ਐਸਪੀ ਦਾ ਕਹਿਣਾ ਹੈ ਕਿ ਉਹ ਮਾਮਲੇ ਦੀ ਜਾਂਚ ਕਰ ਰਹੇ ਹਨ। ਉੱਥੇ ਹੀ ਆਰੋਪ ਹੈ ਕਿ ਨੂਰਾ ਸਿਸਟਰ ਜਦ ਦੇਰ ਰਾਤ ਪ੍ਰੋਗਰਾਮ ਤੋਂ ਵਾਪਸ ਆ ਰਹੇ ਸੀ ਤਾਂ ਉਹਨਾਂ ਨੂੰ ਨਹੀਂ ਪਤਾ ਸੀ ਕਿ ਬਾਈਕ ਸਵਾਰ ਨੌਜਵਾਨ ਉਹਨਾਂ ਦੇ ਪਿੱਛੇ ਲੱਗੇ ਹੋਏ ਹਨ। ਉਹਨਾਂ ਨੇ ਜਦ ਗੁਰੂ ਨਾਨਕ ਮਿਸ਼ਨ ਚੌਂਕ ਦੇ ਕੋਲ ਗੱਡੀ ਹੌਲੀ ਕੀਤੀ ਤਾਂ ਬਾਈਕ ਸਵਾਰ ਨੌਜਵਾਨ ਨੇ ਗੱਡੀ ਉੱਤੇ ਹਮਲਾ ਕਰ ਦਿੱਤਾ।
ਕੀ ਹੋਈ?
ਮੇਰਾ ਨਾਮ ਰਿਸ਼ੀ ਕਲਸੀ ਹੈ ਭਾਜੀ। ਮੈਂ ਨਾ ਜੋਤੀ ਨੂੰ ਮੈਨੇਜਮੈਂਟ ਕਰਦਾ ਜੀ। ਆਪਣਾ ਸ਼ੋਅ ਲਾ ਗਿਆ ਸੀ ਬਟਾਲਾ ਚੌਂਕ ਤੋਂ ਤੇ ਇਧਰੋਂ ਪਰੌਂਠੇ ਖਾਣ ਚੱਲੇ ਸੀ ਭਾਜੀ, ਤੇ ਇਹ ਮੋਡਲ ਟਾਊਨ ਨੂੰ ਨਿਕਲਣ ਲੱਗੇ ਸੀ ਆਪਾਂ ਭਾਜੀ, ਤੇ ਇਹਨਾਂ ਨੇ ਸਾਨੂੰ ਉੱਥੇ ਗੁਰੂ ਨਾਨਕ ਚੌਂਕ ਨਹੀਂ, ਇੱਥੋਂ ਮਗਰ ਲੱਗੇ ਸਾਡੇ ਮੁੰਡੇ, ਤਿੰਨ ਜਣੇ ਸੀ, ਦਾਤ ਫੜੇ ਸਾਡੇ ਵੱਡੇ ਵੱਡੇ ਇਹਨਾਂ ਨੇ। ਤਾਂ ਇਹਨਾਂ ਨੇ ਨਾ ਅੱਗੇ ਮੋਟਰਸਾਈਕਲ ਲਾ ਕੇ ਗੱਡੀ ਤੇ ਦਾਤ ਮਾਰਿਆ ਇਹਨਾਂ ਨੇ ਪਹਿਲਾਂ ਜੀ, ਤੇ ਫਿਰ ਗੱਡੀ ਵਿੱਚ ਮਾਰੀ, ਆਪਾਂ ਇਹਨਾਂ ਨੂੰ ਰੋਕਿਆ, ਮਤਲਬ ਕਿ ਸੁੱਟ ਲਿਆ, ਬਾਅਦ 'ਚ ਫੜੇ ਆ, ਫਿਰ ਸਾਡੇ ਤੇ ਅਟੈਕ ਕਰਨ ਲੱਗੇ। ਦੋ ਜਣੇ ਭੱਜ ਗਏ ਜੀ, ਇੱਕ ਜਣਾ ਫੜਿਆ ਆਪਾਂ। ਆਹ ਅੰਦਰ ਹੀ ਆ, ਇਹਨਾਂ ਕੋਲ ਫੋਨ ਫਾਨ ਵੀ ਨਿਕਲਿਆ ਚੋਰੀ ਦਾ, ਮੇਰਾ ਵੀ ਚੋਰ ਹੀ ਹੈ ਜੀ। ਦੇਖਿਆ ਮੋਟਰਸਾਈਕਲ ਵੀ ਚੋਰੀ ਦਾ ਵਾ ਤੇ ਦਾਤ ਵੀ ਇਹਨਾਂ ਕੋਲ ਫੜੇ ਪਏ ਆ। ਹੁਣ ਦੋ ਜਣੇ ਭੱਜ ਗਏ ਆ, ਇੱਕ ਦਾ ਨਾਮ ਪਤਾ ਨਹੀਂ ਕੀ ਦੱਸਦਾ ਪਿਆ, ਇੱਕ ਦਾ ਨਾਮ ਸ਼ਿਬੂ ਦੱਸਦਾ ਪਿਆ ਜੀ।
ਗੱਡੀ ਕੌਣ ਕੌਣ ਸੀ ਭਾਜੀ?
ਗੱਡੀ ਇਹ ਹਸਬੈਂਡ ਵਾਈਫ ਸੀ, ਜੋਤੀ ਦੀਦੀ ਸੀ ਤੇ ਨਾਲ ਉਹਨਾਂ ਦੇ ਹਸਬੈਂਡ ਸੀ ਉਸਮਾਨ ਜੀ।
ਹਾਂ, ਕੋਈ ਨਸ਼ਾ ਵਗੈਰਾ ਕੀਤਾ ਹੋਇਆ ਇਹਨਾਂ ਨੇ?
ਹਾਂਜੀ?
ਕੋਈ ਨਸ਼ਾ ਵਗੈਰਾ ਕੀਤਾ ਇਹਨਾਂ ਨੇ?
ਭਾਈ ਨਸ਼ਾ ਕੀਤਾ ਵਾ, ਅੱਖਾਂ ਚੜੀਆਂ ਪਈਆਂ, ਕੋਈ ਹੋਸ਼ ਨਹੀਂ ਉਹਨੂੰ, ਹੱਸੀ ਜਾਂਦਾ ਅੰਦਰ ਬੈਠਾ ਵਾ ਜੀ।
ਪੁਲਿਸ ਨੂੰ ਮੌਕੇ ਤੇ ਸੱਦ ਲਿਆ ਸੀਗਾ?
ਹਾਂਜੀ, ਸੱਦ ਲਿਆ ਸੀ, ਆ ਗਏ ਸੀ ਪੁਲਿਸ ਮੌਕੇ ਤੇ ਆ ਗਈ ਸੀ।
ਸੂਫੀ ਗਾਇਕ ਨੂਰਾ ਸਿਸਟਰ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਅਨੁਸਾਰ ਦੇਰ ਰਾਤ ਨੂਰਾ ਸਿਸਟਰ ਬੰਡਾਲਾ ਚੌਂਕ ਦੇ ਕੋਲ ਕਿਸੇ ਪ੍ਰੋਗਰਾਮ ਤੋਂ ਵਾਪਸ ਆ ਰਹੇ ਸੀ। ਇਸ ਦੌਰਾਨ ਗੁਰੂ ਨਾਨਕ ਚੌਂਕ ਦੇ ਕੋਲ ਬਾਈਕ ਸਵਾਰ ਨੌਜਵਾਨਾਂ ਨੇ ਗੱਡੀ ਤੇ ਹਮਲਾ ਕਰ ਦਿੱਤਾ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਸ ਮਾਮਲੇ ਦੀ ਪੁਲਿਸ ਨੂੰ ਸ਼ਿਕਾਇਤ ਮਿਲਣ ਤੇ ਇੱਕ ਨੌਜਵਾਨ ਨੂੰ ਰਾਉਂਡ ਅਪ ਕਰ ਲਿਆ ਗਿਆ ਹੈ। ਹਾਲਾਂਕਿ ਇਸ ਮਾਮਲੇ ਵਿੱਚ ਐਸਪੀ ਦਾ ਕਹਿਣਾ ਹੈ ਕਿ ਉਹ ਮਾਮਲੇ ਦੀ ਜਾਂਚ ਕਰ ਰਹੇ ਹਨ। ਉੱਥੇ ਹੀ ਆਰੋਪ ਹੈ ਕਿ ਨੂਰਾ ਸਿਸਟਰ ਜਦ ਦੇਰ ਰਾਤ ਪ੍ਰੋਗਰਾਮ ਤੋਂ ਵਾਪਸ ਆ ਰਹੇ ਸੀ ਤਾਂ ਉਹਨਾਂ ਨੂੰ ਨਹੀਂ ਪਤਾ ਸੀ ਕਿ ਬਾਈਕ ਸਵਾਰ ਨੌਜਵਾਨ ਉਹਨਾਂ ਦੇ ਪਿੱਛੇ ਲੱਗੇ ਹੋਏ ਹਨ। ਉਹਨਾਂ ਨੇ ਜਦ ਗੁਰੂ ਨਾਨਕ ਮਿਸ਼ਨ ਚੌਂਕ ਦੇ ਕੋਲ ਗੱਡੀ ਹੌਲੀ ਕੀਤੀ ਤਾਂ ਬਾਈਕ ਸਵਾਰ ਨੌਜਵਾਨ ਨੇ ਗੱਡੀ ਉੱਤੇ ਹਮਲਾ ਕਰ ਦਿੱਤਾ।
ਕੀ ਹੋਈ?
ਮੇਰਾ ਨਾਮ ਰਿਸ਼ੀ ਕਲਸੀ ਹੈ ਭਾਜੀ। ਮੈਂ ਨਾ ਜੋਤੀ ਨੂੰ ਮੈਨੇਜਮੈਂਟ ਕਰਦਾ ਜੀ। ਆਪਣਾ ਸ਼ੋਅ ਲਾ ਗਿਆ ਸੀ ਬਟਾਲਾ ਚੌਂਕ ਤੋਂ ਤੇ ਇਧਰੋਂ ਪਰੌਂਠੇ ਖਾਣ ਚੱਲੇ ਸੀ ਭਾਜੀ, ਤੇ ਇਹ ਮੋਡਲ ਟਾਊਨ ਨੂੰ ਨਿਕਲਣ ਲੱਗੇ ਸੀ ਆਪਾਂ ਭਾਜੀ, ਤੇ ਇਹਨਾਂ ਨੇ ਸਾਨੂੰ ਉੱਥੇ ਗੁਰੂ ਨਾਨਕ ਚੌਂਕ ਨਹੀਂ, ਇੱਥੋਂ ਮਗਰ ਲੱਗੇ ਸਾਡੇ ਮੁੰਡੇ, ਤਿੰਨ ਜਣੇ ਸੀ, ਦਾਤ ਫੜੇ ਸਾਡੇ ਵੱਡੇ ਵੱਡੇ ਇਹਨਾਂ ਨੇ। ਤਾਂ ਇਹਨਾਂ ਨੇ ਨਾ ਅੱਗੇ ਮੋਟਰਸਾਈਕਲ ਲਾ ਕੇ ਗੱਡੀ ਤੇ ਦਾਤ ਮਾਰਿਆ ਇਹਨਾਂ ਨੇ ਪਹਿਲਾਂ ਜੀ, ਤੇ ਫਿਰ ਗੱਡੀ ਵਿੱਚ ਮਾਰੀ, ਆਪਾਂ ਇਹਨਾਂ ਨੂੰ ਰੋਕਿਆ, ਮਤਲਬ ਕਿ ਸੁੱਟ ਲਿਆ, ਬਾਅਦ 'ਚ ਫੜੇ ਆ, ਫਿਰ ਸਾਡੇ ਤੇ ਅਟੈਕ ਕਰਨ ਲੱਗੇ। ਦੋ ਜਣੇ ਭੱਜ ਗਏ ਜੀ, ਇੱਕ ਜਣਾ ਫੜਿਆ ਆਪਾਂ। ਆਹ ਅੰਦਰ ਹੀ ਆ, ਇਹਨਾਂ ਕੋਲ ਫੋਨ ਫਾਨ ਵੀ ਨਿਕਲਿਆ ਚੋਰੀ ਦਾ, ਮੇਰਾ ਵੀ ਚੋਰ ਹੀ ਹੈ ਜੀ। ਦੇਖਿਆ ਮੋਟਰਸਾਈਕਲ ਵੀ ਚੋਰੀ ਦਾ ਵਾ ਤੇ ਦਾਤ ਵੀ ਇਹਨਾਂ ਕੋਲ ਫੜੇ ਪਏ ਆ। ਹੁਣ ਦੋ ਜਣੇ ਭੱਜ ਗਏ ਆ, ਇੱਕ ਦਾ ਨਾਮ ਪਤਾ ਨਹੀਂ ਕੀ ਦੱਸਦਾ ਪਿਆ, ਇੱਕ ਦਾ ਨਾਮ ਸ਼ਿਬੂ ਦੱਸਦਾ ਪਿਆ ਜੀ।
ਗੱਡੀ ਕੌਣ ਕੌਣ ਸੀ ਭਾਜੀ?
ਗੱਡੀ ਇਹ ਹਸਬੈਂਡ ਵਾਈਫ ਸੀ, ਜੋਤੀ ਦੀਦੀ ਸੀ ਤੇ ਨਾਲ ਉਹਨਾਂ ਦੇ ਹਸਬੈਂਡ ਸੀ ਉਸਮਾਨ ਜੀ।
ਹਾਂ, ਕੋਈ ਨਸ਼ਾ ਵਗੈਰਾ ਕੀਤਾ ਹੋਇਆ ਇਹਨਾਂ ਨੇ?
ਹਾਂਜੀ।
ਕੋਈ ਨਸ਼ਾ ਵਗੈਰਾ ਕੀਤਾ ਇਹਨਾਂ ਨੇ?
ਭਾਈ, ਨਸ਼ਾ ਕੀਤਾ ਵਾ, ਅੱਖਾਂ ਚੜੀਆਂ ਪਈਆਂ, ਕੋਈ ਹੋਸ਼ ਨਹੀਂ ਜੀ ਉਹਨੂੰ, ਹੱਸੀ ਜਾਂਦਾ ਅੰਦਰ ਬੈਠਾ ਵਾ ਜੀ।
ਪੁਲਿਸ ਨੂੰ ਮੌਕੇ ਤੇ ਸੱਦ ਲਿਆ ਸੀਗਾ?
ਹਾਂਜੀ, ਸੱਦ ਲਿਆ ਸੀ, ਆ ਗਏ ਸੀ ਪੁਲਿਸ ਮੌਕੇ ਤੇ ਆ ਗਈ ਸੀ।